ਪੰ/ਗੇ/ਬਾ/ਜ਼ ਜਿਹੜੀ ਹੈ ਜੀ, ਸਾਡਾ ਮਤਲਬ ਇੱਕ ਮੋਟਿਵ ਹੈ ਕਿ ਅਸੀਂ ਨਵੇਂ ਟੈਲੈਂਟ ਨੂੰ ਪ੍ਰਮੋਟ ਕਰਨਾ ਔਰ ਨਵੇਂ ਐਕਟਰਸ ਨੂੰ, ਨਵੇਂ ਸਟਾਰਸ ਫੇਸ ਲੈ ਕੇ ਆਉਣਾ, ਕਿਉਂਕਿ ਜ਼ਰੂਰਤ ਹੈ ਪੰਜਾਬੀ ਸਿਨੇਮੇ ਨੂੰ, ਤੁਸੀਂ ਵੀ ਸਮਝ ਸਕਦੇ ਹੋ। ਔਰ ਮੀਡੀਆ ਜਿਹੜਾ ਹੈ ਕਿ ਬੈਕਬੋਨ ਹੁੰਦਾ ਹੈ ਕਿਸੇ ਵੀ ਆਰਟਿਸਟ ਨੂੰ ਔਰ ਕਿਸੇ ਵੀ ਚੀਜ਼ ਨੂੰ ਪ੍ਰਮੋਟ ਕਰਨ ਦੇ ਲਈ ਔਰ ਸਪੋਰਟ ਕਰਨ ਦੇ ਲਈ ਤੁਹਾਡਾ ਜਿਹੜਾ ਸਹਿਯੋਗ ਆ, ਉਹ ਬਹੁਤ ਜ਼ਰੂਰੀ ਆ ਸਾਡੇ ਇਸ ਪੰ/ਗੇ/ਬਾ/ਜ਼ ਨੂੰ। ਔਰ ਇਹ ਵਿਚਾਰਾ ਹਰ ਪੰਗਾ ਸਹਿੰਦਾ ਫਿਲਮ 'ਚ, ਤੇ ਕਿੱਦਾਂ ਫਿਰ ਇਹ ਪੰ/ਗੇ/ਬਾ/ਜ਼ ਦਾ ਨਾਸ਼ ਕਰਦਾ ਹੈ, ਉਹ ਤੁਹਾਨੂੰ ਹੁਣ ਫਿਲਮ ਦੇਖ ਕੇ ਪਤਾ ਲੱਗ ਜੂਗਾ। ਔਰ ਇੱਕ ਦੇਖਿਆ ਕਿ ਆਮ ਬੰਦਾ ਤੁਹਾਡੇ ਸਾਹਮਣੇ ਕਿੱਦਾਂ ਮਤਲਬ ਥ੍ਰੈਟ ਹੁੰਦਾ ਤੇ ਫਿਰ ਕਿਵੇਂ ਉਹ ਲਾਸਟ ਵਿੱਚ ਐਗਰੈਸ਼ਨ 'ਚ ਆ ਜਾਂਦਾ ਤੇ ਫਿਰ ਉਹ ਕੀ ਕਰਦਾ। ਔਰ ਪੰਜਾਬੀਆਂ ਦੇ ਅੰਦਰ ਹੈਗਾ ਕਿ ਪਹਿਲਾਂ ਆਇਆਂ ਨੂੰ ਦੇਗ, ਜੇ ਨਾ ਸੁਧਰਿਆ ਤਾਂ ਤੇਗ, ਫਿਰ ਉਹ ਚੱਲਦੀ ਆ। ਔਰ ਸਾਡੀ ਇਸ ਫਿਲਮ ਦੀ ਪਹਿਲੇ ਦਿਨ ਦੀ ਗ੍ਰੋਸ ਜਿਹੜੀ ਹੋਏਗੀ, ਉਹ ਅਸੀਂ ਹੜ੍ਹ ਪੀੜਤਾਂ ਨੂੰ ਦੇਣਾ ਚਾਹੁੰਦੇ ਹਾਂ, ਕਿਉਂਕਿ ਸਾਡੀ ਇੰਡਸਟਰੀ ਹੈ ਜਿਹੜੀ ਉਹ ਜਿੰਨਾ ਵੀ ਹੋ ਸਕਦਾ ਸਹਿਯੋਗ ਕਰ ਰਹੀ ਹੈ ਤੇ ਅਸੀਂ ਵੀ ਇੱਕ ਨਿਮਾਣਾ ਜਿਹਾ ਜਿਹੜਾ ਸਹਿਯੋਗ ਹੈ ਇਹਦੇ ਵਿੱਚ ਕੀਤਾ। ਇਸ ਫਿਲਮ ਦੇ ਪ੍ਰੋਡਿਊਸਰ ਨੇ ਦਿਨੇਸ਼ ਮਲਹੋਤਰਾ ਜੀ, ਜੋ ਸਿਨੇਫਲਿਕਸ ਦੇ ਮਾਲਕ ਨੇ, ਔਰ ਇਹਦੇ ਵਿੱਚ ਜਿਹੜੀ ਵੇਲਾ ਕੰਪਨੀ ਹੈ ਉਹ ਮੇਰੇ ਬੇਟੇ ਦੀ ਹੈ, ਤੇ ਅਸੀਂ ਇਹਨੂੰ ਮਿਲ ਕੇ ਪ੍ਰੋਡਿਊਸ ਕੀਤਾ ਤੇ ਡਾਇਰੈਕਟ ਕੀਤਾ ਮੈਂ ਤੇ ਇਹਨੂੰ ਫਿਲਮ ਨੂੰ, ਔਰ ਮੁੰਡਾ ਸਾਡਾ ਹੀਰੋ ਲਾਂਚ ਕੀਤਾ ਹੈ। ਔਰ ਕੁਝ ਨਵੇਂ ਤੇ ਕੁਝ ਪੁਰਾਣੇ ਚਿਹਰਿਆਂ ਦਾ ਸੁਮੇਲ ਲੈ ਕੇ ਆਏ ਹਾਂ, ਕਿਉਂਕਿ ਨਵਿਆਂ ਨੂੰ ਨਾਲ ਖੜ੍ਹੇ ਕਰਨ ਲਈ ਪੁਰਾਣੇ ਚਿਹਰੇ ਥੋੜ੍ਹੇ ਜ਼ਰੂਰੀ ਆ ਤਾਂ ਕਿ ਦਿਖਦੇ ਰਹਿਣ। ਸੋ ਦੀਵਾ ਦਿਖਾਉਣ ਲਈ ਸੂਰਜ ਦੀ ਰੋਸ਼ਨੀ ਚਾਹੀਦੀ ਹੁੰਦੀ ਹੈ ਜਿਵੇਂ। ਸੋ ਮੈਂ ਪੂਰੀ ਇੰਡਸਟਰੀ ਦਾ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਾਡੀ ਇਸ ਫਿਲਮ ਨੂੰ ਸਪੋਰਟ ਕਰਿਓ। ਔਰ ਅੱਜ ਅਸੀਂ ਪ੍ਰੀਮੀਅਰ ਸ਼ੋਅ ਰੱਖਿਆ ਇੱਥੇ, ਔਰ ਮੈਂ ਉਮੀਦ ਕਰਦੀ ਹਾਂ ਕਿ ਮੇਰੀ ਇਹ ਛੋਟੀ ਜਿਹੀ ਨਿਮਾਣੀ ਜਿਹੀ ਕੋਸ਼ਿਸ਼ ਤੁਹਾਨੂੰ ਸਾਰਿਆਂ ਨੂੰ ਚੰਗੀ ਲੱਗੇਗੀ। ਔਰ ਤੁਹਾਡੇ ਚੈਨਲਾਂ ਦੇ ਮਾਧਿਅਮ ਨਾਲ ਮੈਂ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਅਸੀਂ ਹਰ ਉਹ ਨਵਾਂ ਟੈਲੈਂਟ ਪ੍ਰਮੋਟ ਕਰਾਂਗੇ, ਚਾਹੇ ਪੱਲਿਓਂ ਪੈਸੇ ਲਾਉਣੇ ਪੈਣ, ਸਾਡੇ ਨਾਲ ਜ਼ਰੂਰ ਸ਼ਾਮਲ ਹੋਇਓ।
ਮੀਡੀਆ ਦਾ, ਹਰ ਚੀਜ਼ ਦਾ, ਜਿੰਨੇ ਵੀ ਸਾਡੇ ਆਡੀਅੰਸ ਆਏ ਨੇ, ਭੈਣ ਭਰਾ ਆਏ ਨੇ, ਇਹਨਾਂ ਨੇ ਸਭ ਕੁਝ ਕਹਿ ਦਿੱਤਾ, ਮੇਰੇ ਜੋਗਾ ਰਿਹਾ ਵੀ ਕੁਝ ਨਹੀਂ। ਲੇਕਿਨ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ। ਔਰ ਜਿਹੜੀ ਹੜ੍ਹ ਪੀੜਤਾਂ ਲਈ ਗੱਲ ਹੈਗੀ ਹੈ, ਉਹ ਅਸੀਂ ਵੱਧ ਚੜ੍ਹ ਕੇ ਕਰਾਂਗੇ। ਅੱਜ ਦਾ ਜਿਹੜਾ ਸਾਰਾ ਹੈਗਾ, ਉਹ ਅਸੀਂ ਅਨਾਉਂਸ ਕਰ ਹੀ ਦਿੱਤਾ। ਅੱਗੇ ਵੀ ਅਸੀਂ ਜਿੰਨਾ ਹੋ ਪਾਏਗਾ ਉਸ ਦੇ ਨਾਲ ਚੱਲਾਂਗੇ, ਨਾਲ ਚੱਲਦੇ ਰਹਾਂਗੇ, ਕਿਉਂਕਿ ਇੰਡਸਟਰੀ ਇੱਕ ਐਸੀ ਚੀਜ਼ ਹੈਗੀ ਹੈ, ਕੋਈ ਦੇਖੋ, ਕੋਈ ਸਿੰਗਰ ਹੈ, ਕੋਈ ਕੋਈ ਹੈ, ਕੋਈ ਪਿੱਛੇ ਨਹੀਂ ਹਟਦਾ ਪਿਆ।
ਜਿੰਨਾ ਹੋ ਸਕਿਆ ਉਹਨਾਂ।
ਅਸੀਂ ਵੀ ਉਹਨਾਂ ਦਾ ਇੱਕ ਹਿੱਸਾ, ਛੋਟਾ ਜਿਹਾ ਹਿੱਸਾ ਹੈਗੇ ਹਾਂ, ਔਰ ਛੋਟਾ ਜਿਹਾ ਹਿੱਸਾ ਬਣ ਕੇ ਤੁਹਾਡੇ ਸਾਰਿਆਂ ਦੇ ਨਾਲ, ਸਾਰੇ ਪੰਜਾਬ ਦੇ ਨਾਲ, ਸਾਰੇ ਆਸ-ਪਾਸ ਦੇ ਆਪਣੇ ਸਾਰੇ ਜਿੰਨੇ ਵੀ ਦੁਖੀ ਬੰਦੇ ਨਾਲ ਆ ਅਸੀਂ।
ਜੈ ਮਲਹੋਤਰਾ ਨੂੰ ਪੁੱਜ ਕੇ ਪਿਆਰ, ਇੱਜ਼ਤ, ਸਤਿਕਾਰ ਦਿਓ ਤਾਂ ਕਿ ਭਵਿੱਖ ਦੇ ਵਿੱਚ ਇਹ ਤੁਹਾਨੂੰ ਹੋਰ ਵੀ ਚੰਗੇ ਰੰਗ ਦਿਖਾਵੇ ਔਰ ਹੋਰ ਵਧੀਆ ਪੰ/ਗੇ/ਬਾਜ਼ੀਆਂ ਕਰਕੇ ਦਿਖਾਵੇ। ਤੁਹਾਡਾ ਬਹੁਤ ਬਹੁਤ ਧੰਨਵਾਦ।